ਹੁਣ ਜਦ ਤੋਂ ਬਾਬਾ ਸ਼ੇਖ ਚੱਲਣ ਇਹਨੂੰ ਕਹਿੰਦੇ ਨੇ।
ਠੀਕ ਹੈ ਜੀ।
ਜੋ ਵੀ ਬੰਦਾ ਦੂਰੋਂ ਨੇੜਿਓਂ ਸੰਗਤ ਆਉਂਦੀ ਇੱਥੇ ਸੁੱਖ ਸੁੱਖ ਦੇ ਉਹਨਾਂ ਦੀ ਵਾਰ ਆਉਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਵੀ ਉਹ
ਸੱਚੇ ਮਨ ਤੇ ਸੱਚੇ ਤਨ ਦੇ ਨਾਲ ਜੋ ਵੀ ਮੰਨਦਾ ਉਹ ਮਾਲਕ ਦਿੰਦਾ ਜੀ।
ਠੀਕ ਦਿੰਦਾ ਜੀ। ਠੀਕ ਆ। ਉਰੇ ਬੱਕਰੀ ਪਾਲਣ ਵੀ ਬਹੁਤ ਹੁੰਦੇ ਨੇ, ਕਹਿੰਦੇ ਮੱਥਾ ਟਿਕਾਉਣ ਬੱਕਰੀ।
ਬਹੁਤ ਜ਼ਿਆਦਾ ਹੀ ਬੱਕਰੀਆਂ ਵਾਲੇ ਇੱਥੇ ਆਉਣਗੇ, ਚੌਂਕੀ ਭਰਨਗੇ ਆ ਕੇ।
ਠੀਕ ਹੈ ਜੀ।
ਦੂਰੋਂ ਨੇੜਿਓਂ ਹਰੇਕ ਮੇਰਾ ਵੀਰ ਭਾਈ ਆਉਂਦਾ ਜੀ।
ਠੀਕ ਹੈ ਜੀ। ਸੰਗਤ ਨੂੰ ਇਹ ਦੱਸੋ ਜੀ ਆਪਣਾ ਆਪਾਂ ਕਿਹੜੇ ਏਰੀਏ 'ਚ ਖੜੇ ਆ, ਕਿੱਥੇ ਖੜੇ ਆਂਗੇ?
ਇਹ ਆਪਾਂ ਜੀ ਪਿੰਡ ਚਣਕੋਈਆਂ, ਇਹ ਦੋਰਾਹਾ ਚਣਕੋਈਆਂ ਖੁਰਦ, ਦੋਰਾਹੇ ਹਲਕਾ ਹੀ ਪੈਂਦਾ ਇਹ, ਤੇ ਜ਼ਿਲ੍ਹਾ ਲੁਧਿਆਣਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਜਿਹੜਾ ਜ਼ਿਲ੍ਹੇ ਦੀ ਗੱਲ, ਜ਼ਿਲ੍ਹਾ ਲੁਧਿਆਣਾ ਜੀ।
ਹਾਂਜੀ।
ਠੀਕ ਹੈ ਜੀ। ਲਓ ਸਾਧ ਸੰਗਤ ਜੀ, ਬਹੁਤ ਹੀ ਵੱਡਾ ਪੱਧਰ ਤੇ ਗੱਲ ਕਰੀਏ, ਬਾਬੇ ਨੇ ਕਹਿੰਦਾ ਉਰੋਂ ਵੱਡੀ ਰੀਤ ਦੇ ਨਾਲ ਅਹ ਡੇਰੇ ਦੀ ਬੰਨਣਾ ਕੀਤੀ ਹੋਈ ਹੈਗੀ। ਸਰ- ਸ਼ਰਧਾਲੂ ਆਉਂਦੇ ਨੇ, ਮੱਥਾ ਟੇਕਦੇ ਆ ਕੇ। ਤੇ ਲੰਗਰ ਦੀ ਗੱਲ ਕਰੀਏ, ਲੰਗਰ ਦਾ ਬਹੁਤ ਪ੍ਰਬੰਧ ਆ। ਤੇ ਤੁਸੀਂ ਦੇਖਿਆ ਮਗਰ ਮੇਲਾ ਬਹੁਤ ਜ਼ਿਆਦਾ ਡਬਲ ਭਰਿਆ ਹੋਇਆ ਹੈਗਾ। ਕਿੰਨੇ ਵੀ ਉਰੇ ਕੋਈ ਬੱਕਰੀ ਪਾਲਕ ਆ ਗਏ ਤੇ ਆ ਜਿਹੜੀ ਭਰਾ ਹੋ ਗਏ, ਕਹਿੰਦਾ ਉਰੇ ਬਾਈ ਜੀ ਆਪਦੇ ਪਸ਼ੂਆਂ ਨਾਲ ਮੱਥਾ ਟਿਕਾਉਣ ਵਾਸਤੇ ਲਿਆਉਂਦੇ ਹੈਗੇ। ਠੀਕ ਹੈ ਜੀ। ਹੋਰ ਜੀ ਉਰੇ ਕੋਈ ਅਹ ਕੋਈ ਆਪਣੇ ਕਿਸੇ ਤਰ੍ਹਾਂ ਦਾ ਕਿਸੇ ਦੇ ਭੇਦਭਾਵ ਨਹੀਂ ਹੈਗਾ ਕਿਸੇ ਕੰਮ ਦਾ ਵੀ।
ਨਹੀਂ, ਨਾ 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 ਸਭ ਦੇਖੋ ਜੀ ਭਾਈ, ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਇੱਕ ਹੈ ਜੀ, ਸਭ ਕੁਛ।
ਠੀਕ ਹੈ ਜੀ। ਬਹੁਤ ਵਧੀਆ ਲੱਗਿਆ ਜੀ। ਤੇ ਠੀਕ ਹੈ ਜੀ।
ਹਾਂਜੀ ਹਾਂ, ਸਭ ਮੰਨਤਾ ਕਰਦੇ, ਸਭ ਆਉਂਦੇ ਆ, ਸਭ ਇਕੱਠੇ ਹੋ ਕਰਦੇ, ਕੋਈ
ਠੀਕ ਹੈ ਜੀ।
ਬਹੁਤ ਪੁਰਾਣੇ ਸਮੇਂ ਤੋਂ ਬਾਬਾ ਜੀ ਦੀ ਇਹ ਆ।
ਪਰੇਸ਼ਾਨੀ ਦਾ ਕੰਮ ਨਹੀਂ ਹੈਗਾ ਜੀ। ਬਹੁਤ ਪੁਰਾਣੇ ਸਮੇਂ ਤੋਂ ਹੈ।
ਸਾਡੇ ਬਜ਼ੁਰਗਾਂ ਦਾ ਕਹਿਣਾ ਵੀ ਜਿਹੜੀ ਇਹ ਬਾਬਾ ਸ਼ੇਖ ਚੱਲਣਾ ਵੀ ਜਿਹੜਾ ਚਣਕੋਈਆਂ ਪਿਆ ਸ਼ਾਇਦ ਇਸ ਨਾਂ ਤੋਂ ਹੀ ਪਿਆ ਹੋਇਆ, ਤੇ ਬਹੁਤ ਪੁਰਾਣਾ ਸਮੇਂ ਤੋਂ ਮੇਲਾ ਭਰਦਾ ਆਉਂਦਾ ਤੇ ਹਰ ਜਾਤੀ ਦਾ, ਹਰ ਧਰਮ ਦਾ ਬੰਦਾ ਆਉਂਦਾ, ਬਹੁਤ ਸਤਿਕਾਰ ਆ।
ਠੀਕ ਹੈ ਜੀ। ਠੀਕ ਹੈ ਜੀ।
ਪੁਰਾਣੇ ਬਜ਼ੁਰਗਾਂ ਤੋਂ ਲੈ ਕੇ ਮਾਨਤਾ ਬਹੁਤ ਆ, ਸਾਡੇ ਆਲੇ ਦੁਆਲੇ ਦੇ ਪਿੰਡ ਬਹੁਤ ਆਉਂਦੇ ਨੇ ਇੱਥੇ ਜੀ, ਤੇ ਸ਼ਰਧਾ ਦੇ ਨਾਲ ਮੰਨਦੇ ਨੇ।
ਠੀਕ ਹੈ ਜੀ।
ਜਾਣੀ ਇੱਕ ਇਹ ਆ ਵੀ ਪੂਰਾ ਹ- ਹਲਕੇ ਦੇ ਵਿੱਚ, ਸਾਡੇ ਏਰੀਏ ਦੇ ਵਿੱਚ ਕੀ ਪੂਰੇ ਪੰਜਾਬ 'ਚ ਇਹ ਮੇਲੇ ਦਾ ਨਾਂ ਆ ਬਹੁਤ ਪੁਰਾਣਾ।
ਮੇਲੇ ਦਾ ਨਾਮ।
ਪਹਿਲਾਂ ਅ, ਕਵਾਲੀ ਲੱਗਦੇ ਨੇ ਕੱਲ ਸਾਰੇ ਅ, ਸ਼ਾਮ ਨੂੰ, ਰਾਤ ਨੂੰ, ਤੇ ਅੱਜ ਵੀ ਪੂਰਾ ਮੇਲਾ ਭਰੂਗਾ ਐਨ ਪੂਰਾ ਜੋਬਨ ਤੇ ਆ।
ਹਾਂ ਜੀ, ਦੇਖਿਆ ਜੀ, ਬਹੁਤ ਜ਼ਿਆਦਾ ਮੇਲੇ ਦਾ ਇਕੱਠ ਹੈਗਾ ਜੀ।
ਹਾਂ, ਗੁਰੂ ਕਾ ਲੰਗਰ ਟੁੱਟ ਵਰਤਦਾ, ਤੇ ਜਿਹੜਾ ਵੀ ਕੋਈ ਮਾਨਸਾ ਸਰਦਾ ਲੈ ਕੇ ਆਉਂਦਾ, ਪੂਰੀਆਂ ਵੀ ਹੁੰਦੀਆਂ, ਤਾਂ ਹੀ ਲੋਕ ਜੁੜੇ ਹੋਏ ਨੇ ਜੀ।
ਟੁੱਟ ਵਰਤਦਾ ਜੀ। ਠੀਕ ਹੈ ਜੀ। ਗੱਲ ਬਹੁਤ ਵਧੀਆ ਗੱਲ ਹੈ ਜੀ, ਵਧੀਆ ਲੱਗਿਆ ਸੀ ਵੀ ਤਾਂਹੀਓ ਉਰੇ ਆਏ ਆ ਜੀ।
ਹਾਂਜੀ ਹਾਂਜੀ ਹਾਂਜੀ
ਐਡੀ ਦੂਰੋਂ ਦੋ ਸੌ ਕਿਲੋਮੀਟਰ ਤੇ ਵੀ ਆਪਾਂ ਬਾਬੇ ਦੀ ਕਹਿੰਦਾ ਵੀਡੀਓ ਸ਼ੂਟ ਕਰੀਏ।
ਹਾਂਜੀ ਹਾਂਜੀ
ਠੀਕ ਹੈ ਜੀ। ਬਹੁਤ ਵਧੀਆ ਲੱਗਿਆ ਕਿਉਂਕਿ ਸੰਗਤ ਦਾ ਇੰਨਾ ਪਿਆਰ ਆ। ਦੁਕਾਨਾਂ ਦੇਖਿਆ, ਦੁਕਾਨਾਂ ਬਹੁਤ ਜ਼ਿਆਦਾ ਸਜੀਆਂ ਹੋਈਆਂ ਨੇ ਜਿੱਧਰ ਤੇ ਇੱਧਰ ਲੰਗਰ ਦਾ ਪ੍ਰਬੰਧ ਕਰਿਆ ਜਾਵੇ ਵੀ ਕਿੱਥੇ ਵੀ ਕੋਈ ਦੂਰੋਂ ਨੇੜੋਂ ਸੰਗਤ ਆਉਂਦੀ ਹੈ ਬਾਈ ਜੀ, ਉਰੇ ਲੰਗਰ ਦਾ ਕਹਿੰਦਾ ਬਹੁਤ ਜ਼ਿਆਦਾ ਪ੍ਰਬੰਧ ਕੀਤਾ ਹੋਇਆ ਕਮੇਟੀ ਵਾਲੇ ਭਾਈਆਂ ਨੇ, ਸੇਵਾਦਾਰਾਂ ਨੇ ਬਹੁਤ ਵਧੀਆ ਮਿਹਨਤ ਦੇ ਲਗਨ ਦੇ ਨਾਲ ਇਸ ਮੇਲੇ ਨੂੰ ਚਲਾ ਰਹੇ ਨੇ ਬਾਈ, ਪੀਰ ਬਾਬੇ ਦੀ ਕਿਰਪਾ ਦੇ ਨਾਲ।
ਹਾਂਜੀ।
ਹਾਂਜੀ ਹਾਂ।
ਠੀਕ ਹੈ ਜੀ। ਹੋਰ ਵੀ ਆਪਣੇ ਉਰੇ।
ਖੁੱਲੀ ਜਗ੍ਹਾ, ਦਰਖਤ ਬਹੁਤ ਨੇ, ਪੰਦਰਾਂ ਵਿੱਘੇ ਸੋਲਾਂ ਵਿਸਵੇ ਜਗ੍ਹਾ ਸਾਰੀ ਬਾਬਾ ਜੀ ਦੀ ਇਹ।
ਹਾਂ ਜੀ। ਠੀਕ ਹੈ ਜੀ।
ਹਾਂ, ਬਹੁਤ ਦਰਖਤ ਨੇ, ਛਾਵਾਂ ਕਰਕੇ ਮੇਲਾ ਪੂਰਾ ਭਰਿਆ ਰਹਿੰਦਾ ਹੈ ਸਾਰੀ ਦਿਹਾੜੀ।
ਹਾਂ ਜੀ, ਬਹੁਤ ਗਰਮੀ ਆ ਜੀ, ਉਰੇ ਕੋਈ ਗਰਮੀ ਦਾ ਮਾਹੌਲ ਹੀ ਨਹੀਂ ਲੱਗਦਾ ਜੀ।
ਜਿਵੇਂ ਹੁਣ ਜੂਨ ਦਾ ਮਹੀਨਾ ਵਾ, ਗਰਮੀ ਹੁੰਦੀ ਆ, ਪਰ ਫਿਰ ਵੀ ਹਵਾ ਚੱਲਦੀ ਹੈ, ਰਾਹਤ ਹੁੰਦੀ ਆ। ਬਹੁਤ ਬੜੇ ਬੜੇ ਪੁਰਾਣੇ ਦਰਖਤ ਨੇ, ਬਰੋਟੇ, ਪਿੱਪਲ ਇੱਥੇ ਹੈ ਕੀਤੀ ਆ ਜੀ।
ਸਹੀ ਗੱਲ ਹੈ ਜੀ। ਲੱਗਦਾ ਜੀ ਉਰੇ ਆਇਆ ਕਹਿੰਦਾ ਵੀ ਆਪਾਂ ਨੂੰ ਪਤਾ ਹੀ ਲੱਗਦਾ ਗਰਮੀ ਹੈ। ਹਾਂ ਜੀ, ਦੇਖੋ ਦਾ ਟਾਈਮ ਹੋ ਗਿਆ ਨਾ ਜੀ, ਆਪਾਂ ਨੂੰ ਐ ਨਹੀਂ ਪਤਾ ਲੱਗਦਾ ਵੀ ਉਰੇ ਗਰਮੀ ਹੈ ਕਿ ਨਾ ਹੈ ਜੀ।
ਹਾਂਜੀ ਹਾਂਜੀ।
ਬਹੁਤ ਹੀ ਠੰਡਾ ਮੌਸਮ ਬਣਾਇਆ ਹੋਇਆ ਮਹਾਰਾਜ ਜੀ ਨੇ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜੇ ਗੱਲ ਕਰੀ ਜਾਵੇ।
ਉਰੇ ਆਪਣੇ ਪਿੰਡ ਦੇ ਚਨਕੋਈਆਂ ਦੇ ਕਹਿੰਦਾ ਸਰਦਾ ਬਹੁਤ ਜ਼ਿਆਦੇ ਆ। ਅਹ ਸੇ
ਪੰਜ ਪਿੰਡਾਂ ਦੇ।
ਪੰਜ ਪਿੰਡਾਂ ਦਾ ਡੇਰਾ ਹੈਗਾ ਜੀ ਇਹ ਪੀਰ ਬਾਬੇ ਦਾ, ਬਹੁਤ ਹੀ ਜ਼ਿਆਦਾ ਸਰਦਾ ਹੈਗੀ। ਤੇ ਬਾਕੀ ਸੇਵਾਦਾਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ, ਕਿਉਂਕਿ ਕਿਹੜਾ ਇਸ ਕਮੇਟੀ ਨੂੰ ਚਲਾ ਰਹੇ ਨੇ ਸਹੀ ਢੰਗ ਦੇ ਨਾਲ, ਸਸੱਦਰ ਦੇ ਨਾਲ, ਕਿਸੇ ਨਾਲ ਕਿਸੇ ਨਾਲ ਕਿਸੇ ਊਚ ਨੀਚ ਦਾ ਭੇਦਭਾਵ ਨਹੀਂ ਹੈਗਾ। ਕੋਈ ਵੀ ਆਵੇ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਉਰੇ ਭਾਈ ਭਾਈ ਨੇ ਜੀ। ਹਾਂ, ਬਹੁਤ ਹੀ ਵਧੀਆ, ਕੋਈ ਵੀ ਆ ਸਕਦਾ ਬਾਈ ਜੀ, ਕਿਸੇ ਨੂੰ ਉਰੇ ਬੰਨਣਾ ਨਹੀਂ ਹੈਗੀ। ਸਭ ਉਰੇ ਆ ਕੇ ਬਾਈ ਜੀ ਲੰਗਰ ਪਾਣੀ ਦਾ ਸਾਰਾ, ਜੇ ਲੰਗਰ ਦੀ ਗੱਲ ਕਰੀਏ, ਸੌਂ ਦੀ ਪੈਣ ਦੀ ਪ੍ਰਬੰਧ, ਪਾਣੀ ਦਾ ਪ੍ਰਬੰਧ ਸਾਰਾ ਹੈਗਾ। ਤੁਸੀਂ ਵੀ ਆਓ ਜੀ, ਆਪਦੇ ਬਾਬੇ ਦੇ ਕਹਿੰਦਾ ਮੱਥਾ ਟੇਕ ਕੇ ਜਾਓ, ਮਨ ਦੀਆਂ ਮੁਰਾਦਾਂ ਪੂਰੀਆਂ ਪਾਓ। ਠੀਕ ਆ ਜੀ, ਤੁਸੀਂ ਵੀ ਆਉਣਾਗਾ। ਤੇ ਬਾਕੀ ਬਹੁਤ ਕਮੇਟੀ ਦਾ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਹਾਂਜੀ, ਕਿਹੜਾ ਸਾਨੂੰ ਤੁਸੀਂ ਸਮਾਂ ਦਿੱਤਾ, ਬਹੁਤ ਵਧੀਆ ਲੱਗਿਆ ਜੀ ਆ ਕੇ, ਐਡੀ ਦੂਰੋਂ ਆਇਆਂਗੇ, ਸਾਡਾ ਮਨ ਬਹੁਤ ਖੁਸ਼ ਹੋਇਆ। ਧੰਨਵਾਦ ਜੀ।
ਓ।